ਕਿੰਨਾ ਉੱਤਰ ਨਾ ਜਾਇਓ ਡੈਡੀ। ਇੱਥੇ ਕਿ ਜ਼ਿਆਦਾ ਹੈ ਨਾ ਮਿੱਟੀ ਜੀ।
ਇੱਥੇ ਫਿਰ ਇੱਟਾਂ ਉਹਨਾਂ ਨੇ ਰੇਤਾ ਵੀ ਪਈ ਹੈ।
ਹੂੰ, ਆਹ ਕੀ ਚੀਜ਼ ਆ ਪਾਪਾ? ਇਹਨੂੰ ਕਹਿੰਦੇ
ਨੀਲ ਕਰ
ਨੀਲਕ ਨੀਲ। ਇੱਥੇ ਨੀ ਅਮਰੂਦ ਹੈਗੇ ਆ ਨਾ।
ਇਹ ਵਿਆਹ ਲੱਗਦਾ ਨਾ।
ਹੂੰ
ਉਹ ਤੇ ਤੇ ਲੱਗੇ।
ਹੂੰ, ਆ ਵੀ ਆਪਣੀ ਪੈਲੀ ਆ।
ਇਹ ਆਪਣੇ ਇੱਧਰ ਦੀ।
ਇੱਧਰ ਆ, ਠੀਕ ਆ। ਆਹ ਕਿਹਨਾਂ ਦੀ ਆ?
ਇਹ ਉਹਦੇ ਬੱਚੇ ਦੀ ਨਹੀਂ ਹੁੰਦੀ ਇਹਦੀ ਹੈ।
ਅੱਛਾ ਠੀਕ ਆ, ਸੋਹਣੀ ਆ ਨਾ ਇੱਧਰ ਤਾਂ ਹੋਈ ਸਗੋਂ ਕਿੰਨੀ ਸੋਹਣੀ ਹੋ ਗਈ।
ਇਹਨਾਂ ਨੇ ਮਗਰੋਂ ਭਰਿਆ ਨਾ ਤੇ ਆ ਵੀ ਆਪਾਂ ਭਰਿਆ ਇਹ ਤਾਂ ਬੁੱਢੀ ਆ ਇੱਥੇ।
ਅੱਛਾ ਠੀਕ ਆ। ਇਹਨਾਂ ਦੀ ਕਿੱਡੀ ਸੋਹਣੀ ਉਹ ਦੂਜਾ ਅੱਗ ਲਾਈ ਹੋਣੀ ਇਹਨਾਂ ਨੇ। ਆਪਾਂ ਨੀ ਅੱਗ ਲਾਈ ਸੀਗੀ।
ਆਹ ਲਾਈ ਅੱਗ ਆਪਾਂ ਨੇ ਤੇ ਉਹ ਲੱਗ ਗਈ।
ਹੂੰ, ਵੀਰਾ ਕਿੱਥੇ ਕਾ
ਹੂੰ।
ਵੀਰ? ਉਹ ਚੱਲ ਉੱਤਰ ਜਾਂਦੇ ਆ। ਚਲੋ ਜੀ, ਇੱਥੇ ਤਾਂ ਰਾਹ ਹੀ ਖਤਮ ਹੋ ਗਿਆ, ਤੁਸੀਂ ਕਿੱਥੇ ਲੈ ਕੇ ਚੱਲੇ?
ਆ ਰਾਜਾ।
ਆ ਰਾਹ ਜਾਂਦਾ। ਚਲੋ ਚੱਲੀਏ ਹੁਣ। ਵੀਰਾ ਤਾਂ ਕਿਤੇ ਦੀਦਾ ਨਹੀਂ ਆ। ਉਹ ਪਰਲੀ ਸਾਈਡ।
ਹੂੰ।
ਚਲ ਆ ਜਾ ਭਾਬੂ। ਵੀਰੇ ਲਈ ਲੈ ਕੇ ਚੱਲੇ ਆ ਰੋਟੀ। ਮੇਰੇ ਤਾਂ ਕੈਮਰੇ ਤੇ ਘੱਟਾ ਪੈ ਪੈ ਖਰਾਬ ਸਹੀ ਹੋ ਗਿਆ।
ਰੇਤਾ ਜੀ ਕਿੰਨੀ ਹੈ ਨਾ।
ਤੇ ਥੋੜੀ ਨਾ ਮਿ- ਮਿੱਟੀ ਜਿਹੀ ਵਾਲੀ ਪੈਲੀ ਹੈ ਨਾ, ਤੇ ਰੇਤਾ ਜੋ ਜਦੋਂ ਪਾਣੀ ਆਇਆ ਸੀ ਨਾ ਤੇ ਉਦੋਂ ਰੇਤਾ ਜੀ ਜ਼ਿਆਦੀ ਹੋ ਗਈ ਨਾ।
ਹੂੰ।
ਮੈਂ ਆਈ ਵੀ ਕਿੰਨੇ ਟਾਈਮ ਬਾਅਦ, ਮੈਨੂੰ ਵੀ ਇੰਨਾ ਪਤਾ ਨਹੀਂ ਕਿਹੜੀ ਕਿਹੜੀ ਆਪਣੀ ਪੈਲੀ ਆ। ਉਧਰਲੀ ਸਾਈਡ ਤੋਂ ਪਤਾ ਮੈਨੂੰ ਆਪਣੀ ਪੈਲੀ ਦਾ।
ਤੇ ਬਾਕੀ ਆਹ ਕਿੰਨੀ ਦੀ ਆ?
ਬਾਕੀ ਆ ਆ ਵੀ ਆਪਣੀ ਪਾਪਾ ਪੈਲੀ, ਆ ਵੀ ਆਪਣੀ ਪੈਲੀ ਆ। ਠੀਕ, ਆ ਵੀ ਆਪਣੀ। ਇੱਧਰ ਵਾਲੀ ਇਹ ਨਹੀਂ ਆਪਣੀ। ਇਹ ਆ ਕਦੋਂ ਕਦੀ ਬੀਜੀ ਕਣਕ?
ਹੈਂ?
ਆ ਕਦੋਂ ਕਦੀ ਬੀਜੀ?
ਇਹ ਦਿਨ ਦੀਆਂ ਕਿੰਨੀਆਂ ਇਹ ਮਗਰ ਕਿਹੜੀ ਝਾੜੂ।
ਅੱਛਾ ਤਾਂ ਅੱਛਾ, ਤੇ ਆਪਣੀ ਤਾਂ ਹੋਈ ਨਹੀਂ ਗੀ ਕਣਕ।
ਆਹ ਤਾਂ ਕਿੱਡੀ ਕਿੱਡੀ ਹੋਈ ਪਈ ਆ।
ਉਹ ਤੋਂ ਬੱਤਰ ਹੈਗਾ ਸੀ ਨਾ ਇਹਦੇ ਚ।
ਅੱਛਾ
ਇਹਦੇ ਚ ਬੱਤਰ ਨਹੀਂ ਉਹ ਜਿਹੜੀ ਨਾਲ ਨਾਲ ਉੱਗੀ ਆ ਬੱਤਰ ਵਾਲੇ ਕਰਕੇ।
ਅੱਛਾ, ਠੀਕ ਆ।
ਤਗੜੀ ਹੋਣੀ ਹੈ।
ਹੂੰ ਹੂੰ
ਤੇ ਤਾਂ ਭਰੀ ਆ ਵੀ।
ਹੋ ਜਵੇ ਹਨਾ ਵੀ ਤਾਂ ਭਰੀ ਹੋਣੀ ਕਿ ਹੋ ਜੂਗੀ।
ਹੈਂ? ਆਏ ਹੁਣ ਉੱਗਣੀ ਆ ਨਾ ਭਰਿਆ ਹੋਇਆ ਜਦੋਂ
ਭਰਿਆ ਸ਼ਗੂ ਹਾਂ, ਵਿੱਚ ਹੋਏ ਵੀ ਪਏ ਆ, ਹਾਂ।
ਆਹ ਵੀ ਕਣਕ ਬੀਜੀ ਹੋਈ।
ਤੇ ਇੱਧਰ ਕਿਉਂ ਨਹੀਂ ਬੀਜੀ?
ਇਹ ਲੇਟ ਹੋ ਗਏ ਨਾ, ਤਾਂ ਨਹੀਂ ਬੀਜੀ, ਇਹਦੇ ਚ ਬੱਤਰ ਨਹੀਂ ਕਰਕੇ ਨਾ ਬੀਜਣੀ ਹੁਣ ਮੱਕੀ।
ਤੇ ਹੁਣ ਕੀ ਬੀਜਣਗੇ ਇੱਥੇ?
ਮੱਕੀ ਲਾਉਣਗੇ ਤਾਂ।
ਮੱਕੀ, ਠੀਕ ਆ। ਹੂੰ
ਆਹ ਦੀਦੀ ਉੱਗਦੀ ਨਹੀਂ ਨਾ ਵੇ ਇੱਕ ਲੱਗੀ।
ਹੂੰ ਹਾਂ।
ਉਹ ਨਿਕਲੀ ਨਾ।
ਹੂੰ, ਉਹ ਉੱਥੋਂ ਨਿਕਲਦੀ ਪਈ ਹੁਣ ਵਿੱਚ ਵਿੱਚ।
ਆਹ ਕਾਈ ਤੇ ਕਿੰਨੀ ਹੋਈ, ਇਹ ਵੱਢ ਵੀ ਸੀ।
ਮੈਨੂੰ ਲੱਗਦਾ ਆਪਾਂ ਇੱਕੇ ਦਿਨ ਹੀ ਬੀਜੀ ਆ ਨਾ ਸਾਰੇ, ਤਈਆਂ ਆਪਣੀ ਜ਼ਿਆਦੀ ਹੋਈ ਨਹੀਂ ਜਿਵੇਂ ਬਾਕੀ ਫਸਲ ਹੋ ਗਈ ਹੈ।
ਲੱਗ ਲੱਗ ਕਰਕੇ ਹੀ
ਅੱਛਾ ਅੱਛਾ।
ਆਹ ਥੋੜੀ ਲੇਟ ਬੀਜੀ, ਲੱਗ ਹੀ ਗਏ ਪੰਜ ਚਾਰ ਦਿਨ।
ਹੂੰ। ਆਹੋ, ਚਾਰ ਪੰਜ ਦਿਨ ਮੈਂ ਆਪ ਮੇਰੇ ਹੁੰਦੇ ਹੀ ਬੀਜੀ ਤੁਸੀਂ ਹਨਾ, ਚਾਰ ਪੰਜ ਦਿਨ ਹੀ ਲੈ ਲਏ ਸੀਗੇ ਉਦੋਂ ਕਣਕ ਨੇ ਤਾਂ। ਹੂੰ। ਕਿੱਥੇ ਚੱਲੇ ਪੁੱਤੂ? ਕਿੱਥੇ ਚੱਲੇ ਹੋ?
ਪਾਪਾ ਕੋਲ।
ਐਨੀ ਦੂਰ ਚੱਲੇ ਹੋ? ਸ਼ੁਕਰ ਕਰ ਉਹਨੂੰ ਨਵੇਂ ਸ਼ੂਜ਼ ਨਹੀਂ ਪਾਏ ਨੇ ਤਾਂ ਇਹਨੇ ਤਾਂ ਖਰਾਬ ਕਰ ਲੈਣੇ।
ਤਾਂ ਹੀ ਮੈਂ ਵੀ ਪਾ ਕੇ ਆਈ ਮੇਰੀ।
ਹੂੰ, ਮੈਂ ਵੀ ਆਪਣੇ ਲਾਈ, ਮੈਂ ਵੀ ਚੱਪਲ ਹੀ ਪਾ ਕੇ ਆਈ। ਇਹਨਾਂ ਨਾਲ ਪੈਰ ਖਰਾਬ ਹੋ ਜਾਣੇ ਸਭ।
ਮੈਂ ਸੁੱਕਦੀ ਗਈ ਨਾ ਪੈਲੀ।
ਨੀ ਮੈਂ ਵੀਰਾ ਤਾਂ ਗਾਂਹ ਹੀ ਤੁਰਿਆ ਜਾਂਦਾ, ਉਹਨੂੰ ਹੱਥ ਹੁੱਥ ਮਾਰ ਕੇ ਆ ਜਾ।
ਤਾਂ
ਉਹਨੇ ਵੇਖ ਹੀ ਲਿਆ ਹੋਣਾ ਆਪਾਂ ਨੂੰ। ਹੁਣ ਡੈਡੀ ਕਿੱਧਰ ਨੂੰ ਹੋਣਾ ਹੈ ਨੂੰ? ਇੱਧਰ ਵੱਟ ਆ ਜਾ ਪੁੱਤ ਇਹਨੂੰ।
ਫੜ ਲੈਣਾ ਖੂਬ ਜਾਣਾ ਨੇ ਭੱਜਾ ਭੱਜਾ ਕਿੱਦਾਂ ਯਾਰ।
ਆ ਜਾ ਇੱਧਰ ਵੱਟ ਤੇ ਆ, ਵੱਟ ਤੇ ਆਓ। ਹਾਂਜੀ, ਜਿਹੜੀ ਭਾਬੀ ਵਾਲੀ ਵੱਟ ਦਾ ਸੀ ਉਹ ਕਿੱਧਰ ਆ ਪਾਪਾ?
ਹੈਂ?
ਉਹ ਜਿਹੜੀ ਆਪਣਾ ਉਧਰ ਵੱਟ ਦਾ ਸੀਗਾ।
ਉਹ ਉਧਰ ਆਓ ਮੰਡ।
ਅੱਛਾ, ਉਹਦੇ ਮੰਡ ਚ ਆ, ਠੀਕ ਆ।
ਉਧਰ ਤੋਂ ਵੇਚ ਵੂਚ ਕੇ।
ਅੱਛਾ, ਇੱਧਰ ਵੇਚ ਕੇ।
ਤੇ ਕਿੱਥੇ ਨਿਕਲਿਆ?
ਹੂੰ।
ਇੱਕ ਦਾਣਾ ਨਹੀਂ ਨਿਕਲਿਆ।
ਹਾਂ, ਪਾਣੀ ਲੱਗਣ ਕਰਕੇ ਹੋ ਗਿਆ। ਹਾਂ,
ਆ ਨਾ ਫੇਰ ਭਰ ਕੱਤੀ, ਇਹ ਕੀ ਕਰਦਾ ਮਗਰ?
ਦੇਖੋ ਇਹਨੂੰ ਕੀ ਕਰਦਾ, ਕੁੱਟਦੇ ਆ ਇਹਨੂੰ ਜਾ ਕੇ।
ਚੱਲ ਚੱਲ, ਵਿੱਚ ਨਾ ਵੜੀ।
ਗੁਣਾ ਨਹੀਂ ਨਾ, ਮੈਂ ਗਲ ਜਾਣੇ ਦਾਣੇ ਜਿਹੜੇ ਫਿੱਕਾ ਪਾਣੀ ਪੀਂਦਾ ਰਿਹਾ।
ਕਾਫੀ ਦੂਰ ਆਏ ਆਪਾਂ ਕੱਲ ਆਉਂਦੀਆਂ ਦੋਨੋਂ। ਮੈਂ ਕਿਹਾ ਜੇ ਆਪਾਂ ਆਉਂਦੀਆਂ ਦੋਨੋਂ ਕੱਲੀਆਂ ਤੇ ਆਪਾਂ ਤਾਂ ਥੱਕ ਜਾਣਾ, ਘੰਟਾ ਲੱਗ ਜਾਣਾ ਇਹਨਾਂ ਨੂੰ, ਥੱਕ ਵੱਖਰਾ ਜਾਣਾ ਸੀ। ਇੰਨੀ ਦੂਰ ਆਏ ਆਪਾਂ, ਵਾਹ। ਚੰਗਾ ਸਗੋਂ ਆਪਾਂ ਹਿੰਮਤ ਨੂੰ ਘਰੇ ਹੀ ਛੱਡ ਆਏ, ਨਹੀਂ ਤੇ ਚੁੱਕ ਕੇ ਲਿਆਉਣਾ ਬੜਾ ਔਖਾ ਸੀ ਏਡੀ ਦੂਰੋਂ। ਹਾਏ ਖੇਤ ਵੀਰੇ, ਰੋਟੀ।
ਆਉਂਦਾ ਨਾ
ਪਾਪਾ ਆਵੇਂ ਆਉਂਦੇ ਤੇਰੇ। ਪਾਪਾ ਕਿੱਥੇ ਤੇਰੇ?
ਅਗਮ ਇਹਨੂੰ ਆ ਜਾ, ਪਾਣੀ ਚ ਨਾ ਡਿੱਗ ਜੀ। ਇਹਨੂੰ ਆ ਜਾ, ਪਾਪਾ ਆ ਗਏ।
ਉਹ ਬਣਾਈ ਪਾਣੀ ਜਿਹਾ ਪੀ ਕੇ ਆਉਂਦੀ ਹਾਂ।
ਤੂੰ ਦੂਰੀ ਬਹੁਤ ਆ। ਮੋਟਰ ਵੀ ਆਉਣ ਲੱਗੀ ਆ। ਧਿਆਨ ਨਾਲ, ਤਾਰਾਂ ਵੀ ਆ।
ਨਹੀਂ ਸਾਨੂੰ ਤਾਂ ਨਾ ਸਾਰਾ
ਹਾਂ, ਇੱਥੋਂ ਹੀ ਪੰਗੇ ਪੁੰਗੇ ਲੈ ਲਾ। ਅਗਮ ਆ ਜਾ।
ਠੰਡਾ ਫਾਸਲਾ, ਜਿਵੇਂ ਬਰਫ਼ ਵਾਲਾ ਨਹੀਂ ਹੁੰਦਾ ਪਾਣੀ।
ਹੂੰ।
ਹੂੰ।
ਇਹ ਲਾਈਵ ਚਲਾਇਆ, ਲਾਈਵ।
ਹਾਂ।
ਕਿੰਨੇ ਮਿੰਟ ਦਾ?
ਕਿਵੇਂ?
ਕਣਕ ਮੈਂ ਕਿਹਾ ਸਾਰੀ ਨੀ ਬੀਜੀ, ਵਾਹਵਾ ਹੀ ਆ ਥਾਂ।
ਨਹੀਂ, ਬੀਜੀ ਹੈਗੀ ਹਲੇ ਉੱਗੀ ਨੀ ਗੀ, ਹਲੇ ਥੋੜੇ ਦਿਨ ਤਾਂ ਹੋਏ ਆ ਬੀਜੀ ਨੂੰ ਪਾਪਾ ਨੂੰ।
ਨਹੀਂ ਨਹੀਂ, ਉਹ
ਆਹੋ ਹਾਂ, ਉਹਨਾਂ ਨੇ ਨੀ ਬੀਜੀ, ਕਿੰਨੀ ਉਹ ਕਿੰਨਾ ਪਰਾਂ ਨਾ, ਪਤਾ ਨੀ ਕਿੰਨਾ ਦੀ ਪੈਲੀ ਆ।
ਕਿੰਨੀ ਆ ਹਾਂ।
ਲਾਇਆ ਤਾਂ ਹੈਗਾ, ਉਹ ਉੱਧਰ ਵੀ ਮੋਟਰ ਚੱਲਣ ਡਈ ਆ ਪਾਣੀ ਪੂਣੀ ਦਾ।
ਉਹ ਤੇ ਪਰੇ ਆ। ਆਉਂਦੇ ਪਾਪਾ ਇੱਥੇ ਹੀ। ਨਹੀਂ ਪੁੱਤ, ਪਾਪਾ ਆਉਂਦੇ ਆ। ਪਾਪਾ ਨੇ ਬਹਿ ਕੇ ਚਾਹ ਪੀਣੀ ਆ।
ਪਾਪਾ ਲਈ ਚਾਹ ਲੈ ਕੇ ਆ ਨਾ, ਪਾਪਾ ਨੇ ਚਾਹ ਪੀਣੀ ਹਲੇ।
ਨਿੱਕੂ ਤਾਂ ਵਾਹਵਾ ਦੂਰ ਖੜਾ ਵਾ।
ਹਾਂ, ਮੈਂ ਹਿੰਮਤ ਨੂੰ ਲੈ ਕੇ ਉਹਨਾਂ ਨੇ ਆਪਣੀ ਤੇ ਬਾਂਹ ਥੱਕ ਜਾਣੀ ਤੇ ਨਾਲੇ ਇੱਥੇ ਟੁਕ- ਟਿਕਣਾ ਵੀ ਨਹੀਂ ਸੀਗਾ।
ਇੰਨੇ ਤਾਂ ਤੁਰ ਪੈਣਾ ਸੀਗਾ ਇਹਨੇ।
ਡੈਡੀ ਹੁਣੀ ਉਹਨਾਂ ਨੂੰ ਨਾਲ ਲੈ ਗਏ ਵੀਰੇ ਨੂੰ।
ਕੀ? ਮੈਂ ਕਿਹੜਾ ਕਿਤੇ ਚੱਲੀ ਭਰਾਵਾ, ਮੈਂ ਤਾਂ ਆਪ ਕਹਿਣ ਲੱਗੀ ਹਾਂ। ਬਹਿ ਜਾ।
ਹੋ ਜਾਂਦੇ ਉਹ ਤਾਂ। ਆ ਮੈਨੂੰ ਲੱਗਦਾ ਖਾਲ ਚ ਵੈਸੇ ਪਾਣੀ ਪੈਂਦਾ ਹੋਣਾ ਵਾ ਇਹਨਾਂ ਚ।
ਹਮ, ਨਹੀਂ, ਉਹ ਟੁੱਟ ਗਿਆ ਸੀ ਨਾ ਖਾਲ।
ਹਾਂ, ਟੁੱਟਣ ਕਰਕੇ ਇੱਧਰ ਪੈ ਗਿਆ ਹੋਣਾ। ਨਿੰਮੇ ਵੀਰੇ ਨੂੰ ਭੁੱਖ ਲੱਗੀ ਹੋਣੀ ਆ, ਡੈਡੀ ਉਹਦਾ ਖਹਿੜਾ ਨੀ ਛੱਡਣ ਦਾ ਗੱਲਾਂ ਦਾ।
ਮੈਨੂੰ ਉਦੋਂ ਕਹਿਣ ਡਈ ਮੈਂ ਚਾਹ ਪੀਣੀ ਆ ਤੇ ਮੇਰਾ ਬੜਾ ਹੀ ਜੀ ਕਰਦਾ ਪਿਆ।
ਹਾਂ
ਮੈਂ ਕਿਹਾ।
ਸ਼ਾਂਤ ਮਾਰੀ ਨਾ, ਮੈਂ ਕਿਹਾ ਆ ਜਾ। ਡੈਡੀ ਨੇ ਤਾਂ ਹਟਣਾ ਨੀ ਆ।
ਚਾਹ ਡੁੱਲ ਜਾਣੀ ਪੁੱਤ।
ਆ ਜਿਵੇਂ ਕੋਈ ਗਿਆ ਹੁੰਦਾ, ਪੈਰ ਜੇ ਦੇਖੀ ਕਿਵੇਂ ਛਪੇ ਸਿੱਧਾ।
ਹਾਏ, ਉੱਥੇ ਡਿੱਗਣ ਦਾ ਡਰ ਕਿੰਨਾ ਲੱਗਣ ਦਿਆ ਸੀ ਨਾ, ਜਦੋਂ ਮੋਟਰਸਾਈਕਲ ਭੁੜਕਦਾ।
ਕਿੱਥੇ? ਆਹੋ, ਉੱਥੇ ਫਿਰ ਨਾ ਤਈ ਆਖੀ ਜਾਨੀ ਖਰਾਬ ਹੈ ਨਾ ਰਾਹ।
ਵਾਹਵਾ ਹੀ ਖਰਾਬ ਆ ਰਾਹ।
ਹੂੰ, ਮਿੱਟੀ ਘੱਟਾ ਆ, ਉਹ ਟਰੈਕਟਰਾਂ ਨੇ ਖਰਾਬ ਕੀਤਾ ਨਾ, ਜਦੋਂ ਟਰੈਕਟਰ ਆਉਂਦੇ ਆ, ਆਉਂਦੇ ਜਾਂਦੇ ਉਦੋਂ।
ਆਹੋ।
ਉਹ ਟਰੈਕਟਰ ਆਉਂਦੇ ਪਏ ਦੋ, ਕਿੰਨੀ ਦੂਰੋਂ ਦੀਦੇ ਪਏ ਨਾ।
ਵਾਹਵਾ ਹੀ ਜ਼ੂਮ ਹੋ ਜਾਂਦਾ ਨਾ।
ਹੂੰ।
ਆਹੋ।
ਹਾਏ, ਉਹਨੇ ਚਾਹ ਡੋਲੀ ਜਾਂਦਾ ਵਾ। ਓ ਸ਼ਿਟ, ਲੱਲੂ ਰਾ।
ਉਹ ਤਾਂ ਕਹੀ ਜਾਂਦੀ ਚਾਹ ਡੁੱਲ ਜਾਣੀ ਆ।
ਕਰ ਕਰ, ਪਤਾ ਨੀ ਕਿਵੇਂ ਡੁੱਲੀ ਜਾਂਦੀ ਉਹਨੂੰ।
ਮਿਲ ਗਈ ਹੈ।
ਲੈ, ਥੋੜੀ ਜਿਹੀ ਰਹਿ ਗਈ, ਪੀ ਲਾ ਤੂੰ ਵੀ ਚਾਹ।
ਹੂੰ, ਚਲ ਕੋਈ ਨੀ, ਉਹਦੇ ਜੋਗੀ ਤਾਂ ਹੋ ਗਈ। ਉਹ ਚਾਹ ਮਿਲ ਗਈ ਆ ਕਰਨ ਦੇ, ਉਹਨੂੰ ਫੜ ਲੈਣੀ ਉਹਦੇ ਕੋਲੋਂ, ਲੱਲੂ ਕੋਲੋਂ।
ਤਿਆਰ ਕਰਦੇ ਆ ਆਪਾਂ ਬਸ। ਆਪਾਂ ਇਹਦੇ ਨਾ ਪਾ ਦੇਣ ਆ ਕੀ
ਸੌਸ।
ਨਹੀਂ, ਹੋਰ ਫੀਮ ਲਿਆਂਦੀ ਤੇਰੇ ਲਈ।
ਉਹ ਫੀਮ ਲੈ ਕੇ ਆਂਦੀ ਆ। ਇਹ ਨਹੀਂ ਨਾ ਪਾ ਨਾ ਲਵਾਂ।
ਵਾਹ, ਨਾ ਨਾ।
ਓਏ, ਇੱਥੇ ਕਿਹੜਾ ਪਤਾ ਲੱਗਣਾ।
ਹਾਏ, ਵਾਹਵਾ ਹੀ ਥਾਂ ਬਣ ਜਾਣੀ ਆ।
ਉਹ ਐ ਕਰ ਲਾਂ,
ਵੀਡੀਓ ਬਣਾਉਣੀ ਤੇਰੀ ਆ। ਫੜ ਫੋਨ ਆਪਦਾ।
ਏਦਾਂ ਹੀ ਖਾ ਲਿਆ।
ਐ ਕਰ, ਢੱਕਣ ਚ ਪਾ ਦੇ ਵੀਰੇ ਨੂੰ ਸੌਸ, ਸੌਖੀ ਰਹੂਗੀ। ਉਹਦੇ ਵਿੱਚ ਪਲਟ ਦੇ ਤੇ ਜਿੰਨੀ ਕੁ ਖਾਣੀ ਆ ਨਾ ਵੀਰੇ ਨੇ।
ਨਾ ਨਾ, ਇਹ ਤਾਂ ਪਤਾ ਲੱਗ ਜਾਣਾ ਫਿਰ।
ਚੱਲ ਚੱਲ, ਪਾ, ਛੇਤੀ ਕਰ।
ਬਸ ਬਸ ਬਸ, ਬਹੁਤ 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 ਬਹੁਤ।
ਬਸ ਬਸ, ਹੂੰ
ਚਲੋ ਬਈ,
ਅਸੀਂ ਚਾਹ ਹੀ ਲੈ ਲੈ ਤੈਨੂੰ ਸਾਰੀ ਚਾਹ ਹੀ ਪੀਤੀ ਨਹੀਂ।
ਹੂੰ।
ਹਲੋ ਜੀ,
ਪਹਿਲੀ ਬਾਈਟ ਤੁਹਾਡੀ।
ਧੰਨਵਾਦ ਇੰਨੀ ਚਾਹ ਬਚਾਉਣ ਵਾਸਤੇ।
ਉਹ ਤਾਂ ਪੈਰ ਮਾਰ ਕੇ ਵੀ ਡੋਲ।
ਤੇ ਇੱਥੇ ਵੀ ਡੁੱਲਣੀ ਆ।
ਪੈਰ ਮਾਰ ਕੇ ਨਹੀਂ ਇੱਥੇ ਡੋਲ ਤੇ ਗਾਂਹ ਥੋੜਾ ਆਉਣਾ ਉਹਨੇ।
ਕਿਤੇ ਕਿਤੇ ਗਏ।
ਤੂੰ ਮੇਰੇ ਪਾਪੇ ਨੂੰ ਕੀ ਕਹਿੰਦਾ ਕੁੱਤਿਆ?
ਫੁੱਫੜ ਜੀ ਕਹਿੰਦੇ ਇਹ ਕੀ ਕਰਦਾ ਰਿਹਾ, ਪਾਣੀ ਫੇਰ ਲਾਤਾ ਵਾ ਕਣਕ ਨੂੰ।
ਇਹ ਰਾਤ ਪਿਆ।
ਅੱਛਾ। ਡਰ ਕਹਿੰਦਾ ਇਹ ਕੀ ਕਰਦੇ ਰਹੇ ਆ?
ਆਹੋ, ਝੋਨਾ ਵਾ
ਸਾਰੀ ਭਰੀ ਗਈ ਆ। ਕਿੰਨਾਂ ਦੀ ਪੈਲੀ ਆ?
ਆਪਣੀ
ਆਪਣੀ ਹੈ ਵੀ।
ਭਰ ਲਈ ਇਹ ਵੀ?
ਆ ਭਰੀ ਆ।
ਤੁਹਾਡੀ ਕਿਹੜੀ ਕਿਹੜੀ ਆ ਪੈਲੀ?
ਸਾਡੀ ਉਹ ਤੋਂ ਲੈ ਕੇ ਉਹ ਤੱਕ।
ਉਹ ਅੱਛਾ ਅੱਛਾ ਠੀਕ।
ਤਿੰਨ ਤਿੰਨ ਲੱਖ ਨੱਬੇ ਹਜ਼ਾਰ ਦੀ ਲਈ ਗੱਡੀ ਇਹਨਾਂ ਨੇ, ਉਹਨਾਂ ਨਾਲ ਦੀ, ਸੋਨੂੰ ਨਾਲ ਦੀ, ਜੋਬਨ ਹੋਣਾ ਨੇ ਕੱਲ ਗੱਡੀ ਲੈ ਲਈ।
ਕਿਹਨਾਂ ਨਾਲ? ਅੱਜ ਮੈਂ ਫੋਨ ਵਧਾਈ ਦੇਣੀ।
ਆਵੇ ਮੈਂ ਮੈਸੇਜ ਕਰਨ ਦੀ, ਮੈਂ ਕਿਹਾ ਪਾਰਟੀ ਕਰ ਦੇਣੀ, ਕਹਿੰਦਾ ਆ ਜਾ ਕੇ ਭਾਬੀ ਕਰ ਲਈ, ਮੈਂ ਕਰ ਲਈ।
ਮੈਂ ਲਾਉਣਾ।
ਜੋਬਨ ਉਹਨਾਂ ਨੇ ਲਈ ਗੱਡੀ?
ਹੂੰ।
ਆ ਜੁੜੀ ਵਾਲਾ।
ਹੂੰ, ਸਵਿਫਟ ਲਈ।
ਅਗਮ ਹੈਲੋ ਕਰਦੇ। ਅੱਖਾਂ ਤੇ ਘੱਟਾ ਦੇਖੀ ਨਾ ਆਈਬ੍ਰੋ ਤੇ।
ਹੂੰ, ਘੱਟਾ ਚੜ ਗਿਆ ਕਿ ਅੱਗੇ ਬਹਿ ਗਿਆ।
ਨਹੀਂ ਬੈਠਾ ਤੇ ਪਿੱਛੇ ਹੀ ਸੀ।
ਹਾਏ, ਉਹ ਡਰ ਥੋੜਾ ਲੱਗਦਾ ਸੀ ਡਿੱਗਣ ਦਾ।
ਉਹ ਤੇ ਮੈਂ ਲਾਈਵ ਹੁੰਦੇ ਪਤਾ ਲੱਗ ਗਿਆ ਨਾ ਤੁਹਾਨੂੰ।
ਲੈ ਹਾਏ,
ਆਹੋ, ਡਿੱਗ ਜਾਣਾ ਸੀ ਉੱਥੇ।
ਹਾਂ,
ਡੈਡੀ ਪਤਾ ਨੀ ਮਾਂ ਨੂੰ ਬਿੱਲ ਲੈ ਕੇ ਆਇਆ ਉੱਥੋਂ।
ਸੱਚੀ ਉੱਥੇ ਰੇਤਾ ਜੀ ਬਹੁਤ ਆ, ਖਿਸਕਦਾ ਟਾਇਰ।
ਤੁਸੀਂ ਰੋਜ਼ ਲੰਘਦੇ ਇੱਥੋਂ।
ਹੂੰ, ਉਹ ਡੈਡੀ ਹੁਣੀ ਤੇ ਇਕੱਲੇ ਆ ਨਾ, ਅਸੀਂ ਤਾਂ ਹੁਣ ਦੋ ਜਣੀਆਂ ਆਈਆਂ, ਇਹ ਮੂੰਹ ਪਰਨੇ ਪਾਣੀ ਚ ਡਿੱਗਣਾ ਸੀ ਸਿੱਧਾ।
ਰਾਤ ਬੁਲਟ ਬੁਲਟ ਲੈ ਕੇ
ਵਹੀਂ ਚ ਨਹਾ ਕੇ ਆਉਣਾ ਸੀ।
ਅਸੀਂ ਤਾਰੀਆਂ ਤਾਰੀਆਂ ਲਾਉਣੀਆਂ
ਐ ਤਾਰੀਆਂ ਲਾਉਣੀਆਂ।
ਕਿਹੜਾ?
ਏ।
ਹੈਂ?
ਇਹ ਹੱਸਦਾ ਵੇਖ ਕਿਵੇਂ ਲੱਲੂ ਜਿਹਾ।
ਕਿੱਡੀ ਸਾਫ਼ ਗੱਡੀ ਆ।
ਹਾਂ, ਕਿੰਨਾ ਮਾਡਲ ਆ?
ਦਿਖਾਈ।
ਪਤਾ ਨਹੀਂ, ਮਾਡਲ ਨਹੀਂ ਪੁੱਛਿਆ।
ਹਾਲ।
ਪਹਿਲਾਂ ਵੀ ਇਦਾਂ ਦੀ ਇਹਨਾਂ ਕੋਲ ਕਿ ਨਹੀਂ?
ਨਹੀਂ, ਪਹਿਲਾਂ ਸਾਡੇ ਨਾਲ ਦੀ ਸੀਗੀ।
ਅੱਛਾ।
ਉਹ ਵੇਚਤੀ ਨਾ।
ਠੀਕ ਹੈ। ਇਹ ਚੱਲਦੀ ਰਹੀ ਹੁਣ।
ਝੋਨਾ ਵੇਚਿਆ ਹੋਣਾ।
ਝੋਨਾ ਵਿੱਚ ਸਹੀ ਗੱਲ ਆ, ਝੋਨਾ ਵੇਚਿਆ ਅਗਲੇ ਨੇ, ਗੱਡੀ ਤਾਂ ਬੰਦ ਹੀ ਆ।
ਹੂੰ, ਬੰਦੇ ਆ, ਪੈਸੇ ਬਚੇ ਆ।
ਪੈਸੇ ਬਚੇ। ਪਿਛਲੀ ਵਾਰ ਨਹੀਂ ਬਚੇ, ਪਿਛਲੀ ਵਾਰ ਕਿਤੇ ਬਚ ਜਾਂਦੇ।
ਅੱਛਾ, ਤਾਂ ਹੀ ਇਹਦੀ ਮ- ਤਾਈ ਮੂੰਹ ਮਿੱਠਾ ਕਰਾਉਂਦੇ ਸੀ। ਮੈਂ ਕਿਹਾ ਪਤਾ ਨਹੀਂ ਕਾਹਤੋਂ ਮੂੰਹ ਮਿੱਠਾ ਕਰਾਉਂਦੇ ਇਹਦਾ।
ਮੈਨੂੰ ਕੱਲ੍ਹ ਦਾ ਪਤਾ।
ਤੇ ਪਾਪਾ ਆਪਾਂ ਨੂੰ ਛੱਡ ਤੇ ਨਹੀਂ ਗਿਆ? ਆਪਾਂ ਨੂੰ ਕੌਣ ਛੱਡ ਕੇ ਆਊ ਘਰੇ? ਉਹ ਤੁਰਿਆ ਜਾਣ ਦਿਆ ਉਹ ਤਾਂ।
ਤੁਰ ਕੇ ਜਾਏ ਜੇ ਤੁਸੀਂ ਹੁਣ।
ਤੁਰ ਕੇ ਕਾਹਦਾ ਸੀ ਨੀ ਤੁਰ ਤੁਰ ਕੇ ਜਾਣਾ।
ਦੋ ਹਜ਼ਾਰ ਪੰਦਰਾਂ ਮਾਡਲ।
ਇੱਧਰ ਦੀ ਡੰਡ ਮਿੰਡੇ ਹੋ ਜਾਏ।
ਦੋ ਹਜ਼ਾਰ ਪੰਦਰਾਂ ਮਾਡਲ ਹੈ।
ਹੂੰ।
ਹੂੰ,
ਦੋ ਹਜ਼ਾਰ ਪੰਦਰਾਂ ਮਾਡਲ।
ਡੀਜ਼ਲ।
ਹੁਣ ਆਪੇ ਪੁੱਛ ਲਿਓ ਫੋਨ ਤੇ, ਤੁਸੀਂ ਲਾਉਣਾ ਹੀ ਆ।
ਹਾਂ।
ਠੀਕ ਆ, ਤਿੰਨ ਨੱਬੇ ਦੀ।
ਹਾਂ, ਤਿੰਨ ਨੱਬੇ ਦੀ ਸਾਫ਼ ਆ ਗੱਡੀ ਵੀ।
ਤਿੰਨ ਨੱਬੇ ਦੀ ਆ।
ਹਾਂ,
ਚਾਰ ਲੱਖ ਦੀ ਪਈ ਕਿ ਦੋ ਨੱਬੇ ਦੀ ਆ?
ਹੂੰ।
ਤਿੰਨ ਨੱਬੇ ਦੀ। ਹਾਂ ਦੇਖੋ,
ਹਾਂ।
ਚਾਰ ਚ ਪੈ ਗਈ ਆ, ਦਸ ਘੱਟ।
ਹੈਂ?
ਦਸ ਹਜ਼ਾਰ ਘੱਟ ਚਾਰ।
ਦਸ ਲੱਖ ਦੀ।
ਗੱਡੀ ਵੀ ਸਾਫ਼ ਆ, ਪੰਜਾਬ ਨੰਬਰ ਆ। ਚੱਲ ਵਧੀਆ, ਇਹਨਾਂ ਕੋਲ ਵੀ ਗੱਡੀ ਹੋਊਗੀ।
ਇਹਨੂੰ ਕਹਿ ਨੀ।
ਹੈਗੀ ਉਹ ਵੇਚੀ ਉਹਨੇ।
ਉਹ ਵੇਚਤੀ ਇਹਨਾਂ ਨੇ।
ਬਹਿਣ ਨੂੰ ਨਾ ਤੇ ਸੀਟਾਂ ਸੂਟਾਂ ਲਵਾਓ, ਬਹਿਣ ਦਾ ਭਰਾ ਬਹੁਤ ਔਖਾ ਇੱਥੇ। ਹਾਂ, ਸਿੱਧਾ ਦੱਸਾਂ।
ਜਦੋਂ ਅਗਲੀ ਵਾਰੀ ਆਉਣਾ ਨਾ ਤਾਂ ਕੁਰਸੀਆਂ ਬੈਠੀਆਂ ਹੋਣੀਆਂ ਚਾਹੀਦੀਆਂ।
ਕੁਰਸੀਆਂ ਹੋਣੀਆਂ ਚਾਹੀਦੀਆਂ।
ਨਹੀਂ, ਚੁਬਾਰਾ ਪਾ ਦੇਣੇ ਉੱਤੇ।
ਤਾਂ ਉਸ ਚ ਬਾਹਰ ਨਾਲ ਛਾਂ ਛੂੰ ਹੋਣੀ ਚਾਹੀਦੀ ਹੈ।
ਇੱਥੇ ਬੰਨ ਕੇ ਨਾ ਟਾਣੇ।
ਗਾਂਹ ਹੁਣ ਆਪਾਂ ਗਰਮੀਆਂ 'ਚ ਹੀ ਆਉਣਾ ਭਾਬੀ, ਹਨਾ?
ਹਾਂ, ਜੂਨ ਚ।
ਹਾਂ, ਆਪਾਂ ਹੁਣ ਅਸੀਂ ਗਰਮੀਆਂ 'ਚ ਆਉਣਾ ਤੇ ਗਰਮੀਆਂ ਛੱਤ ਛੁੱਤ ਉੱਪਰ ਪਈ ਹੋਣੀ ਚਾਹੀਦੀ ਆ, ਸਾਨੂੰ ਰੁੱਖ ਰੱਖ ਨੀ ਚਾਹੀਦੇ ਗੇ।
ਇੱਥੇ ਰੋ- ਇੱਥੇ ਲੱਗ ਨਾ ਬੰਨ ਕੇ ਸਾਰੇ ਬੰਨੇ ਤੇ ਉਹਦੇ ਉੱਤੇ ਚੜ ਜਾਣਾ ਕਰਨਾ।
ਹਾਂ ਹਾਂ। ਸਹੀ ਗੱਲ ਆ ਨਾ, ਤੂੰ ਕਰਨਾ ਚਾਹੀਦਾ ਕੋਈ ਨਾ ਕੋਈ ਨਾ ਚੀਜ਼।
ਹਾਂ ਯਾਰ, ਚਾਹ ਵੀ ਨੀ ਪੀਣ ਦਾ ਸਵਾਦ ਆ।
ਕਰਨਾ।
ਮੈਂ ਤਾਂ ਘਰੋਂ ਪੀ ਕੇ ਵੀ ਨਹੀਂ, ਮੈਂ ਕਿਹਾ ਉੱਥੇ ਪੀਊਂਗੀ ਮੋਟਰ ਤੇ ਬਹਿ ਕੇ।
ਮੈਨੂੰ ਵੀ ਕਾਹਲੀ ਕਾਹਲੀ ਚ ਪਿਆਤੀ ਉਹਨੇ ਚਾਹ ਤੇ ਮੈਂ ਤਾਂ ਬੜੀ ਬੜੀ ਸੀ।
ਲੈ ਲਓ ਘੁੱਟ ਘੁੱਟ।
ਨਹੀਂ,
ਨਹੀਂ, ਪੀ
ਉਹ
ਘਰੇ ਵਾਧੂ ਪਈ ਆ।
ਲੋ।
ਨਹੀਂ, ਲੈ ਲਓ।
ਘਰੇ ਤਾਂ ਹੈਗੀ ਆ।
ਘਰੇ ਤਾਂ ਵਾਧੂ ਪਈ ਆ।
ਘਰੇ ਪੀਵਾਂਗੇ ਜਾ ਕੇ।
ਆਹ ਹੋਰ
ਇਹ ਤਾਂ ਖਾ ਕੇ ਆਈ।
ਅਸੀਂ ਤਾਂ ਖਾ ਕੇ ਆਈਆਂ। ਤੇਰੇ ਰਹਿ ਗਏ ਭਰਾਵਾ, ਅਸੀਂ ਤਾਂ ਖਾ ਕੇ ਆਈਆਂ।
ਖਾ ਲਓ। ਕਰੋ, ਇੰਨੇ ਖਾ ਕੇ ਕਿੱਥੇ ਜਾਣਾ, ਮੈਂ ਸੌਂ ਹੀ ਨਾ ਜਾਵਾਂ।
ਖਾ ਕੇ ਸੌ ਹੀ ਨਾ ਜਾ।
ਚੱਲ ਕੋਈ ਨਾ, ਵੇਖੀ ਜਾਊਗੀ। ਆ ਵੀ ਭਰਨ ਵਾਲਾ ਥਾਂ ਪਿਆ ਜੇ।
ਉਹਨੇ ਨੂੰ ਇਹ ਤਾਂ ਭਰਿਆ ਭਰਿਆ।
ਭਰਿਆ ਏ? ਗਿੱਲੀ ਤਾਂ ਲੱਗਣ ਨੀ ਡਈ।
ਦਿੱਲੀ ਇੱਕ ਵਾਰ ਵੇਖ।
ਜਾ ਜਾ, ਤੂੰ ਤਾਂ ਵਿੱਚ ਹੀ ਵੜ ਜਾਣਾ ਵਾ।
ਹਾਂ, ਟਰੈਕਟਰ ਲੈ ਕੇ ਆਉਣਾ ਪੈਣਾ ਬਾਅਦ ਚ।
ਭਾਬੀ ਨੂੰ ਕੱਢਣ ਲਈ ਟਰੈਕਟਰ ਲਿਆਉਣਾ।
ਨਹੀਂ, ਜੇਸੀਬੀ ਲੈ ਆਇਓ ਟਰੈਕਟਰ ਤੋਂ।
ਹਾਂ।
ਉਹ ਨਹੀਂ, ਔਖਾ ਵਾ, ਉਹ ਲੈ ਕੇ ਆਉਣਾ ਪੈਣਾ।
ਹਾਂ ਹਾਂ।
ਆਏ ਜਦੋਂ ਮੈਂ ਉਦੋਂ ਆਈ, ਉਦੋਂ ਆ ਤਾਂ ਨਹੀਂ ਹੈਗੀ ਕਾਈ, ਹਨਾ?
ਹੂੰ?
ਕਾਈ ਸੀ।
ਹੈਗੀ ਇਹ ਇਹ ਤਾਂ ਬੜੇ ਟਾਈਮ ਦੀ ਆ।
ਇਹਨੂੰ ਕਾਈ ਕਹਿੰਦੇ ਆ?
ਤੁਸੀਂ ਕੀ ਕਹਿੰਦੇ?
ਪਤਾ ਨੀ।
ਤੁਸੀਂ ਕੀ ਕਹਿੰਦੇ? ਕੀ ਕਹਿੰਦੇ ਇਹਨੂੰ?
ਆਪਾਂ ਚਟਾਲਾ ਕਹਿੰਦੇ ਨੇ।
ਰਹਿਣ ਦੇ, ਕੋਈ ਵੱਢਣ ਆ ਜੂਗਾ ਐਵੇਂ। ਚਿੱਟਾ ਲਾ ਕਹਿ ਕੇ।
ਨਹੀਂ, ਸ਼ਟਾਲਾ ਤਾਂ ਨੀ ਗਾ, ਸ਼ਟਾਲਾ ਏਡਾ ਏਡਾ ਕਿੱਥੇ ਹੋ ਜਾਂਦਾ।
ਹੋਰ ਕੀ ਆ? ਉਹ ਬੇਰ ਲੱਗੇ ਇੱਥੇ, ਤੈਨੂੰ ਨਹੀਂ ਪਤਾ।
ਬੇਰ
ਚਲੋ ਤੋੜਨ ਚੱਲੀਏ।
ਬੇਰੀਆਂ ਬੇਰੀਆਂ ਹਾਲੇ ਨਿੱਕੀਆਂ ਨਿੱਕੀਆਂ ਨੇ।
ਬੇਰ ਲੈ, ਹਾਂ, ਬੇਰ ਲੱਗੇ ਆ। ਹੂੰ।
ਹਾਂ, ਵਾਹਵਾ ਹੋ ਜਾਣਗੇ। ਪਰ ਨਹੀਂ ਯਾਰ, ਉਦੋਂ ਨਹੀਂ ਸੀ ਹੈਗੇ, ਹੋ ਗਏ ਦੋ ਸਾਲ, ਉਦੋਂ ਹੀ ਆਈ ਸੀ ਮੈਂ
ਅੱਛਾ।
ਇੱਥੇ ਪੈਲੀ ਵੇਖਣ।
ਤੂੰ ਤਾਂ ਆਈ ਨਹੀਂ ਸੀ।
ਕਿਉਂ ਨਹੀਂ? ਆਪਾਂ ਪਹਿਲੀ ਵਾਰੀ ਜਦੋਂ ਮੈਂ ਤੁਹਾਨੂੰ ਕਿਹਾ ਮੈਂ ਪੈਲੀ ਵੇਖਣ ਜਾਣਾ।
ਉਹ ਤਾਂ ਤੈਨੂੰ ਦੂਰ ਦੂਰ ਵਿਖਾਈ ਸੀ, ਉਹ ਤਾਂ ਛੋਟੀ ਸੀ।
ਅੱਛਾ, ਦੋ ਸਾਲ ਚ ਏਡੀ ਕੋਈ ਹੋਈ ਹਜੇ।
ਹੋਰ ਉਹ ਵੇ ਕਿੱਡੇ ਕਿੱਡੇ ਉਹ ਡਿਊਟੀ ਹੋਣੀ।
ਹਾਂ, ਓਡੀ ਓਡੀ ਨੀ ਉਹ ਕਿੰਨੀ ਕਿੰਨੀ।
ਕਾਈ ਆ।
ਹੈ।
ਕਾਈ ਆ। ਬਸ ਕਾਈ ਕਹਿੰਦੇ ਇਹਨੂੰ।
ਹਾਂ, ਸਗੋਂ ਮੈਨੂੰ ਨੀ ਪਤਾ।
ਐਵੇਂ ਸਿਰ ਲਾਈ ਜਾਂਦੇ।
ਸਗੋਂ ਇਹਨੂੰ ਪਤਾ ਕਾਈ ਕੁਈ ਦਾ।
ਨਹੀਂ, ਆ ਵੀ ਸਿਰ ਲਾਉਣਾ।
ਅਬੇ ਆ ਵੇ ਜੈਂਟਲਮੈਨ ਕਿਵੇਂ ਬੋਝੀਆਂ ਚ ਹੱਥ ਪਾਏ ਆ।
ਕਿੱਥੇ ਆ ਭਰਵੱਟੇ ਚਿੱਟੇ ਕੀਤੇ ਹੋਏ ਆ।
ਆ ਪਾਊਡਰ ਲਾ।
ਨਾ ਫਰੀ ਦਾ ਵੀ।
ਹਲਾ।
ਲੈ ਮੂੰਹ ਸਾਫ਼ ਕਰਾਂ।
ਅਰੇ ਉਹਨੂੰ ਵੀ ਪਤਾ ਸੌ ਸੌ ਗਾਣੇ ਲਾ ਕੇ ਅੰਦਰੇ।
ਇਹ ਕੋਈ ਨਿੱਕਾ ਨੀ ਹੈ, ਤਿੱਖਾ ਹੀ।
ਹੂੰ, ਸਹੀ ਗੱਲ। ਡੈਡੀ ਕਹਿੰਦਾ ਭੋਲਾ ਵਾ।
ਮੈਂ ਕਿਹਾ ਭੋਲਾ ਨੀ ਹੈ, ਗੋਲਾ ਏ।
ਡੈਡੀ ਕਹਿੰਦਾ ਭੋਲਾ ਵਾ।
ਉਹਨੂੰ ਕਹ ਤੈਨੂੰ ਸਿੱਧਾ ਕਰਨਾ।
ਜਦੋਂ ਪੈਲੀ ਵਾਹੁਣ ਆਇਆ ਕਰਨੀ, ਚੱਲ ਬੁੱਢਿਆ ਜਾ ਪਰੇ ਹੋ ਜਾ, ਐਵੇਂ ਸਿਰ ਖਾਧੀ ਜਾਂਦਾ।
ਇਹਨੇ ਇਹਨੇ ਕਹਣਾ ਤੂੜੀ ਲੈ ਕੇ ਆਉਣਾ ਕਰਨਾ।
ਡੈਡੀ ਨੇ ਕਿਹਾ। ਹਾਂ।
ਹੈਂ, ਚੱਲ ਪਰੇ, ਤੈਨੂੰ ਜ਼ਿਆਦਾ ਪਤਾ ਵਾ ਹੁੰਦਾ। ਮੈਂ ਇਹ
ਹਾਂ।
ਉਹਨੇ ਕਿਹਾ ਮੈਂ ਇੱਥੇ ਹੀ ਰਿਹਾ ਸਾਰੀ ਉਮਰ।
ਨਾ।
ਇਹ ਸੜੇ ਨਹੀਂ ਨਾ ਅੱਗੇ ਮੁੱਢ ਜੇ।
ਇਹਨਾਂ ਨੇ ਆਖਣਾ ਬੁੜਾ ਐਵੇਂ ਗੱਪ ਮਾਰਦਾ। ਹੈਂ,
ਅੱਛਾ, ਤਵੀਆਂ ਹੀ ਲਵਾਈਆਂ ਇਹਦੇ ਵਿੱਚ।
ਓਦਾਂ ਹੀ ਤੇਰੀ ਹੈ।
ਤਵੀਆਂ ਬਾਅਦ।
ਪਤਾ ਇਹਨੇ ਜਾ ਕੇ ਕਿਆ ਕਰਨਾ ਤੁਹਾਨੂੰ, ਡੈਡੀ ਉਹਦਾ ਸਿਰ ਹੀ ਬੜਾ ਖਾਂਦਾ ਬੁੱਢਾ ਉਹਨਾਂ ਦਾ। ਉਹਨਾਂ ਦਾ ਬੁੱਢਾ ਉਹਨਾਂ ਦਾ ਸਿਰ ਹੀ ਬੜਾ ਖਾਂਦਾ।
ਹਾਂ।
ਡੈਡੀ ਨੇ ਕਿਚ ਕਿਚ ਕਰਕੇ ਪੈਣਾ।
ਇਹਨੇ ਆਖਣਾ ਮੈਂ ਤੇ ਅੰਸ਼ ਲੱਗੇ ਹੋਏ ਸੀ ਤੇ ਉਹ ਬੁੱਢਾ ਜਿਹਾ ਬੜਾ ਰੌਲਾ ਪਾਉਂਦਾ।
ਸਹੀ ਗੱਲ, ਹੰਚ ਨਾ ਬਣੂਗੀ ਇਹਦੀ।
ਅੰਸ਼ ਨੇ ਬੰਨੀ ਆ।
ਹਾਂ, ਸਹੀ ਗੱਲ ਆ।
ਯਾ ਕੀ।
ਅੰਸ਼ ਤਾਂ ਵਾ ਵੱਡਾ, ਇਹਦੇ ਨਾਲ ਛੇ ਸੱਤਾਂ ਸਾਲਾਂ ਦਾ ਹੈ ਨਾ।
ਹੂੰ।
ਹਾਂ
ਸੱਤਾਂ ਸਾਲਾਂ ਦਾ ਵਾ।
ਔਰ ਬਾਅਦ ਚ ਦਿਲੀ ਵਰਗਾ ਤੇ ਆਪਣੇ ਵਰਗੇ ਤਾਂ ਇੰਨਾ ਕੁ ਤਾਂ ਫਰਕ ਹੈਗਾ ਹੀ ਆ, ਫਿਰ ਵੀ ਵਿੱਚ ਰਲਿਆ ਮਿਲਿਆ ਫਿਰਦਾ ਵਾ ਦਿਲੀ ਵੀ ਹਨਾ।
ਹਾਂ, ਦਿੱਲੀ ਮੇਰੇ ਹਿਸਾਬ ਨਾਲ।
ਦਿਲੀ ਸਾਰਿਆਂ ਤੋਂ ਛੋਟਾ ਦਿਲੀ।
ਹਨਾ।
ਹੈਂ।
ਮੈਂ ਦਿਲੀ ਸਾਰਿਆਂ ਤੋਂ ਛੋਟਾ।
ਹੂੰ।